ਜਿਵੇਂ ਅੱਜ ਸਾਡੇ ਪੰਜਾਬ ਦੇ ਵਿੱਚ ਕੀ ਹੋ ਗਿਆ ਨਾ, ਜਿਹੜੇ ਮੁੰਡੇ ਕੁੜੀ ਦਾ ਵਿਆਹ ਹੁੰਦਾ ਨਾ, ਗੈਸਟ ਆਇਆ ਹੁੰਦਾ 500, 1000, 600, ਉਹ ਕਿਤੇ ਨਾ ਕਿਤੇ ਅੱਖੋਂ ਉਹਲੇ ਹੋ ਜਾਂਦੇ ਨੇ। ਦੂਜੇ ਨੱਚ ਰਹੇ ਨੇ, ਟੱਪ ਰਹੇ ਨੇ, ਹਨਾ, ਫੋਟੋਆਂ ਖਿਚਾ ਰਹੇ ਨੇ। ਉਹ ਮੁੰਡਾ ਕੁੜੀ ਵਿਚਾਰੇ ਇੱਕ ਥਾਂ 'ਤੇ ਸਾਈਡ 'ਤੇ ਬੈਠੇ ਹੁੰਦੇ ਨੇ, ਸ਼ਗਨ ਜੇ ਪਾਉਣ ਵਾਲੇ ਸਿਰ 'ਤੇ ਹੱਥ ਰੱਖ ਕੇ ਸ਼ਗਨ ਜਿਹਾ ਪਾ ਕੇ, ਬਾਕੀ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਹਨਾ, ਵੀ ਸੈਲੀਬ੍ਰੇਸ਼ਨ 'ਚ ਬਾਹਲਾ ਭਾਗ ਨਹੀਂ ਹੁੰਦਾ। ਕਿਸੇ ਦੀ ਨੁਕਤਾਚੀਨੀ, ਚੁਗਲੀ ਕਰਨੀ, ਨਿੰਦਣਾ, ਗੁੱਸੇ ਨੂੰ ਬੋਲ, ਉਹਨਾਂ 'ਤੇ ਕੰਟਰੋਲ ਕਰ ਲਿਆ ਬਹੁਤ ਜ਼ਿਆਦਾ ਪਿਛਲੇ 10 ਸਾਲਾਂ 'ਚ। ਦੂਜਾ ਜੀਭ ਦੇ ਉੱਤੇ ਕੰਟਰੋਲ ਹੈ, ਖਾਣਾ ਕੀ ਹੈ। ਬਾਕੀ ਮੇਨ ਹੈ ਸੋਚਣਾ ਕੀ ਹੈ, ਤੁਹਾਡੇ ਦਿਮਾਗ ਦੇ ਵਿੱਚ ਕੀ ਹੈ। ਇਹ ਤੁਹਾਡੀ ਫਿਟਨੈਸ ਦਾ, ਇਹ ਤੁਹਾਡੀ ਤਾਜ਼ਗੀ ਦਾ ਸਭ ਤੋਂ ਵੱਡਾ ਹੁੰਦਾ। ਵਰਤਮਾਨ ਨੂੰ ਜਿਵੋ, ਅੱਜ ਦੇ ਵਿੱਚ ਭਰੋਸਾ ਰੱਖੋ, ਹੈ ਨਾ। ਮੈਨੂੰ ਮਾਸਟਰ ਜੀ ਦੇ ਤੌਰ 'ਤੇ ਲੋਕਾਂ ਨੇ ਬਹੁਤ ਪਿਆਰ ਕੀਤਾ ਔਰ ਲਾਲਾ ਜੀ ਕਸਤੂਰੀ ਲਾਲ ਲਾਲਾ ਜੀ ਬਣਦੇ ਹੁੰਦੇ, ਉਹ ਲਾਲਾ ਜੀ ਦਾ ਤਾਰੀ 1984 ਦਾ, ਹਸ਼ਰ ਵਾਲਾ ਜੌਲੀ ਔਰ ਅਰਦਾਸ ਵਾਲਾ ਡਾਕੀਆ ਜਿਹੜਾ ਹੈ ਲੋਟਰੀ, ਉਹਨੂੰ ਪਸੰਦ ਕਰਦੇ ਆ।
ਹੂੰ
ਔਰ ਮੇਰੀ ਪਹਿਲੀ ਫਿਲਮ ਸੀ ਦਿਲ ਆਪਣਾ ਪੰਜਾਬੀ ਲੱਕੜ ਚੱਬ, ਉਹ ਹੈ। ਔਰ ਸ਼ੈਂਪੀ ਦਾ ਕਿਰਦਾਰ ਤਾਂ ਮੈਨੂੰ ਲੱਗਦਾ ਜਿੱਥੇ ਜਿੱਥੇ ਵੀ ਪੂਰੀ ਦੁਨੀਆ 'ਚ ਪੰਜਾਬੀ ਅਤੇ ਹਰਿਆਣਵੀ ਬੈਠਾ, ਉਹਨਾਂ ਨੇ ਸਾਰਿਆਂ ਨੇ ਪਸੰਦ ਕੀਤਾ ਬਹੁਤ ਜ਼ਿਆਦਾ।
ਹੂੰ
ਉਹ ਬਹੁਤ ਲੋਕ ਮੈਨੂੰ ਰਾਣਾ ਰਣਬੀਰ ਕਰਕੇ ਨਹੀਂ ਜਾਣਦੇ, ਉਹਨਾਂ ਨੂੰ ਮੇਰਾ ਨਾਂ ਨਹੀਂ ਪਤਾ, ਉਹ ਮੈਨੂੰ ਸ਼ੈਂਪੀ ਕਰਕੇ ਹੀ ਜਾਣਦੇ ਆ। ਹੁਣ ਕਿਉਂ ਰੋਣਾ, ਕਿਉਂ ਪਛਤਾਉਣਾ, ਬੀਤ ਗਿਆ ਨਹੀਂ ਆਉਣਾ, ਜੈਸਾ ਕਹੀਏ ਵੈਸਾ ਰਹੀਏ, ਸੁਥਰਾ ਰੱਖੀਏ ਜਿਉਣਾ।
MCOCA ਦੀ ਟੀਮ ਨੂੰ ਸਪੋਰਟ ਕਰਨ ਆਏ ਹੋ ਸਰ ਤੁਸੀਂ, ਕਿੰਨਾ ਕੁ ਵਧੀਆ ਲੱਗਿਆ ਟ੍ਰੇਲਰ ਤੁਹਾਨੂੰ ਤੇ ਡਿਫਰੈਂਟ ਕੀ ਲੱਗਿਆ ਤੁਹਾਨੂੰ ਬਾਕੀ ਕੰਟੈਂਟ ਨਾਲੋਂ?
ਹੱਲਾਸ਼ੇਰੀ ਕਿਸੇ ਨੂੰ ਦੇਣੀ ਆਪ ਤੋਂ ਛੋਟਿਆਂ ਨੂੰ, ਔਰ ਖਾਸ ਤੌਰ 'ਤੇ ਜਿਹੜੇ ਸੋਹਣਾ ਕੰਮ ਕਰ ਰਹੇ ਹੋਣ ਔਰ ਜਿਨ੍ਹਾਂ ਨੇ ਪਹਿਲੀ ਵਾਰੀ ਕੋਸ਼ਿਸ਼ ਕੀਤੀ ਹੋਵੇ, ਤਾਂ ਮੈਨੂੰ ਆਪਣੇ ਆਪ 'ਚ ਹੀ ਵਧੀਆ ਲੱਗਦਾ। ਮੈਨੂੰ ਟ੍ਰੇਲਰ ਬਹੁਤ ਅੱਛਾ ਲੱਗਿਆ ਔਰ ਮੈਨੂੰ ਇਹ ਲੱਗਿਆ ਕਿ ਇਹਦੇ ਵਿੱਚ ਗੱਲ ਕਹਿਣ ਦੇ ਤਰੀਕੇ ਦੇ ਵਿੱਚ ਅਤੇ ਕਿਰਦਾਰਾਂ ਦੇ ਵਿੱਚ ਅਤੇ ਉਹਨੂੰ ਫਿਲਮਾਉਣ ਦੇ ਵਿੱਚ ਟੈਕਨੀਕਲੀ ਕਾਫੀ ਸੱਜਰਾਪਣ ਹੈਗਾ। ਸਾਦਗੀ, ਸਿੰਪਲੀਸਿਟੀ ਮੈਨੂੰ ਨਜ਼ਰ ਆਈ ਇਹਦੇ ਵਿੱਚ ਕਾਫੀ, ਔਰ ਮੈਨੂੰ ਲੱਗਦਾ ਕਿ ਕੁਝ ਵੱਖਰਾ ਵੇਖਣ ਨੂੰ ਮਿਲੇਗਾ।
ਹੂੰ
ਐਕਸਾਈਟਮੈਂਟ ਹੁੰਦੀ ਹੈ ਨਾ ਇੱਕ ਵੀ ਦੇਖਦੇ ਹਾਂ ਕੀ ਕਰਦੇ ਆ, ਵੀ ਹਾਂ ਯਾਰ ਦੇਖਾਂਗੇ ਵੀ ਕਿਵੇਂ ਗੱਲ ਆ।
ਜੀ।
ਔਰ ਦੂਜਾ ਜਿਹੜੀ ਜਮਾਤ ਦੀ ਗੱਲ ਕਰ ਰਹੇ ਨੇ ਔਰ ਜਿਸ ਤਰੀਕੇ ਨਾਲ ਗੱਲ ਕਰ ਰਹੇ ਨੇ, ਹਾਂ ਉਹ ਬਹੁਤ ਮੇਕਰਸ ਨੇ ਕਹੀ ਹੈ, ਪਰ ਇਹਨਾਂ ਦਾ ਜਿਹੜਾ ਕਹਿਣ ਦਾ ਢੰਗ ਹੈ ਉਹ ਇੱਕ ਵੱਖਰਾ।
ਤੁਸੀਂ ਗੱਲ ਕਹਿ ਰਹੇ ਸੀਗੇ ਕਿ ਜਿਹੜੇ ਫਿਲਮ ਦਾ ਪਾਰਟ ਹੁੰਦੇ ਨੇ ਉਹਨਾਂ ਨੂੰ ਜ਼ਿਆਦਾ ਹਾਈਲਾਈਟ ਕਰਨਾ ਚਾਹੀਦਾ ਹੈ, ਕਿਉਂ ਲੱਗਿਆ ਤੁਹਾਨੂੰ ਇਦਾਂ?
ਹਾਂਜੀ, ਇਹ ਦੇਖੋ ਮੈਨੂੰ ਲੱਗਦਾ ਕਿ ਸੈਲੀਬ੍ਰੇਸ਼ਨ ਹੁੰਦੀ ਹੈ। ਜਿਵੇਂ ਅੱਜ ਸਾਡੇ ਪੰਜਾਬ ਦੇ ਵਿੱਚ ਕੀ ਹੋ ਗਿਆ ਨਾ, ਜਿਹੜੇ ਮੁੰਡੇ ਕੁੜੀ ਦਾ ਵਿਆਹ ਹੁੰਦਾ ਨਾ, ਗੈਸਟ ਆਇਆ ਹੁੰਦਾ 500, 1000, 600, ਉਹ ਕਿਤੇ ਨਾ ਕਿਤੇ ਅੱਖੋਂ ਉਹਲੇ ਹੋ ਜਾਂਦੇ ਨੇ। ਦੂਜੇ ਨੱਚ ਰਹੇ ਨੇ, ਟੱਪ ਰਹੇ ਨੇ, ਹਨਾ, ਫੋਟੋਆਂ ਖਿਚਾ ਰਹੇ ਨੇ। ਉਹ ਮੁੰਡਾ ਕੁੜੀ ਵਿਚਾਰੇ ਇੱਕ ਥਾਂ 'ਤੇ ਸਾਈਡ 'ਤੇ ਬੈਠੇ ਹੁੰਦੇ ਨੇ, ਸ਼ਗਨ ਜੇ ਪਾਉਣ ਵਾਲੇ ਸਿਰ 'ਤੇ ਹੱਥ ਰੱਖ ਕੇ ਸ਼ਗਨ ਜਿਹਾ ਪਾ ਕੇ, ਬਾਕੀ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਹਨਾ, ਵੀ ਸੈਲੀਬ੍ਰੇਸ਼ਨ 'ਚ ਬਾਹਲਾ ਭਾਗ ਨਹੀਂ ਹੁੰਦਾ। ਸੋ ਉਵੇਂ ਹੀ ਹੈ ਵੀ ਜਿਨ੍ਹਾਂ ਦੀ ਫਿਲਮ ਆਏ, ਮੈਨੂੰ ਲੱਗਦਾ ਜ਼ਿਆਦਾ ਬਾਈਟਸ ਉਹਨਾਂ ਦੀਆਂ ਹੋਣੀ ਚਾਹੀਦੀਆਂ ਨੇ, ਜ਼ਿਆਦਾ ਇੰਪੋਰਟੈਂਸ। ਮੈਂ ਤਾਂ ਹੀ ਸਟੇਜ 'ਤੇ ਵੀ ਫੜ ਫੜ ਕੇ ਉਹਨਾਂ ਨੂੰ ਕਰ ਰਿਹਾ ਸੀ, ਉਹਨਾਂ ਦਾ ਮੌਕਾ ਹੈ, ਅੱਜ ਸ਼ਗਨਾਂ ਦਾ ਦਿਨ ਉਹਨਾਂ ਦਾ। ਮੈਂ ਤਾਂ ਸਿਰਫ ਨਾਅਰੇ ਲਾਉਣ ਲਈ ਆਇਆ ਸੀ, ਉਹਨਾਂ ਨੂੰ ਸ਼ਾਬਾਸ਼ ਦੇਣ ਲਈ ਆਇਆ ਸੀ।
ਹੂੰ।
ਇਦਾਂ ਦੇ ਕੰਟੈਂਟ ਜਿਹੜੇ ਹੁੰਦੇ ਨੇ, ਲੋਕਾਂ ਨੂੰ ਵੀ ਉਡੀਕ ਰਹਿੰਦੀ ਹੈ, ਕਿਉਂਕਿ ਬਾਲੀਵੁੱਡ ਦੇ ਵਿੱਚ ਜਾਂ ਨੈਟਫਲਿਕਸ, ਬਾਕੀ OTT platforms 'ਤੇ ਨੌਜਵਾਨ ਇੱਦਾਂ ਦਾ ਕੰਟੈਂਟ ਦੇਖਦੇ ਸੀ, ਹੁਣ ਕੇਬਲ ਵਨ ਵੀ ਬਣਾ ਰਿਹਾ। ਤੁਸੀਂ ਮੰਨਦੇ ਹੋ ਵੀ ਹੁਣ ਐਕਸਪਲੋਰ ਕਰ ਰਿਹਾ ਸਾਡੀ ਪੰਜਾਬੀ ਸਿਨੇਮਾ ਵੀ ਬਹੁਤ ਜ਼ਿਆਦਾ?
ਪਰ ਜੇ ਕੇਬਲ ਵਨ ਵੀ ਇਸ ਤਰ੍ਹਾਂ ਦੇ ਹੀ ਸਬਜੈਕਟ ਲੈ ਕੇ ਆਉਣ ਲੱਗ ਗਿਆ, ਜਿਹਦੇ ਇਸ ਤਰ੍ਹਾਂ ਦੀਆਂ 6 ਫਿਲਮਾਂ ਛੱਡਤੀਆਂ, ਫਿਰ ਥੱਲੇ ਆ ਜਾਊਗੀ ਵਿਊਅਰਸ਼ਿਪ। ਡਿਫਰੈਂਟ ਡਿਫਰੈਂਟ ਹੋਣੇ ਚਾਹੀਦੇ ਨੇ, ਇਹਨਾਂ ਲੱਗੇ ਕਿ ਅਸੀਂ ਆਹ ਵੀ ਲੈ ਕੇ ਆਏ ਹਾਂ, MCOCA ਵੀ ਲੈ ਕੇ ਆਏ ਹਾਂ, ਇੱਕ ਰੋਮਾਂਟਿਕ ਵੀ ਆ ਰਹੀ ਹੈ, ਇੱਕ ਸਾਡੇ ਕੋਲੇ ਸਸਪੈਂਸ ਵਾਲੀ ਸੀਰੀਜ਼ ਵੀ ਆ ਰਹੀ ਹੈ, ਇੱਕ ਸਾਡੇ ਕੋਲੇ ਸੋਸ਼ਲ ਡਰਾਮਾ ਦੀ ਫਿਲਮ ਵੀ ਆ ਰਹੀ ਹੈ।
ਵੈਰਾਈਟੀ ਹੋਵੇ।
ਵੈਰਾਈਟੀ ਦੇਖੋ, ਬਫੇ ਦੀ ਕਦਰ ਕਿਹਨੂੰ ਹੁੰਦੀ ਹੈ? ਬਫੇ 'ਤੇ ਕਿਉਂ ਜਾਂਦੇ ਹਾਂ ਅਸੀਂ? ਸਾਡੇ ਕੋਲੇ ਪਤਾ ਹੁੰਦਾ ਨਾ ਵੀ ਮੈਂ ਆਹ ਪਾਣਾ, ਆਹ ਪਾਣਾ। ਸੋ OTT platform 'ਤੇ ਜਿਹੜਾ ਦਰਸ਼ਕ ਨੇ ਫਰੋਲ ਕੇ ਦੇਖਣਾ ਹੁੰਦਾ ਵੀ ਆਹ ਕੀ ਆ, ਆਹ ਕੀ ਆ, ਆਹ ਕੀ ਆ, ਉਹਦੇ ਕੋਲੇ ਪਿਆ ਹੋਵੇ ਯਾਰ ਆਹ ਦੇਖ ਲੈਂਦੇ ਹਾਂ, ਆਹ ਦੇਖ ਲੈਂਦੇ ਹਾਂ, ਕਾਮੇਡੀ ਵਿੱਚ ਆਹ ਦੇਖ ਲੈਂਦੇ ਹਾਂ। ਐਂ ਨਾ ਹੋਵੇ ਯਾਰ ਉਹ ਤਾਂ ਅੱਛਾ, ਉਹ ਤਾਂ ਉਹੀ ਜ਼ੋਨ ਚੱਲੀ ਜਾਂਦਾ ਯਾਰ, ਕੀ ਦੇਖਾਂਗੇ। ਇਹ ਨਹੀਂ ਹੋਣਾ ਚਾਹੀਦਾ।
ਪੰਜਾਬੀ ਫਿਲਮਾਂ ਦੇ ਮਿਆਰ ਨੂੰ ਅੱਜ ਕਿਵੇਂ ਵੇਖਦੇ ਹੋ ਤੁਸੀਂ, ਜਾਂ ਫਿਰ ਜੇ ਮੈਂ ਓਵਰਆਲ ਸਿਨੇਮਾ ਦੀ ਗੱਲ ਕਰਾਂ ਤਾਂ ਉਹਨੂੰ ਅੱਜ ਆਡੀਅੰਸ ਕਿਸ ਨਜ਼ਰੀਏ ਨਾਲ ਦੇਖ ਰਹੀ ਹੈ?
ਅੱਜ ਦੇ ਸਮੇਂ ਦੇ ਵਿੱਚ ਤਾਂ ਪੰਜਾਬੀ ਸਿਨੇਮਾ ਨਿਰਾਸ਼ਾ ਦੇ ਦੌਰ ਵਿੱਚ ਹੀ ਗੁਜ਼ਰ ਰਿਹਾ। ਪਿਛਲੇ 2 ਸਾਲਾਂ ਤੋਂ ਕੋਈ ਖਾਸ ਕਮਾਈ ਨਹੀਂ ਕੀਤੀ ਪੰਜਾਬੀ ਸਿਨੇਮਾ ਨੇ, ਔਰ ਲੋਕਾਂ ਦਾ ਸਿਨੇਮੇ ਵਿੱਚ ਜਾਣਾ ਵੀ ਘੱਟ ਗਿਆ, ਦਰਸ਼ਕ ਬਹੁਤ ਘੱਟ ਗਿਆ, ਔਰ ਦਰਸ਼ਕ ਨੂੰ ਦੁਬਾਰੇ ਵਾੜਨ ਲਈ ਇੱਕ ਵੱਖਰੇ ਕਹਾਣੀਆਂ ਪੈਣਗੀਆਂ ਔਰ ਵੱਖਰੇ ਟਰੀਟਮੈਂਟ ਨਾਲ ਆਉਣਾ ਪਊਗਾ। ਸਬਜੈਕਟ ਦੇ ਉੱਤੇ, ਕਹਾਣੀਆਂ ਦੇ ਉੱਤੇ, ਕਾਸਟਿੰਗ ਦੇ ਉੱਤੇ, ਮਿਊਜ਼ਿਕ ਦੇ ਉੱਤੇ ਬਕਾਇਦਾ ਸਿਆਣਪ ਨਾਲ ਔਰ ਸੰਜੀਦਗੀ ਨਾਲ, ਉਹ ਸਰਲਤਾ ਨਾਲ ਸੋਚਣ ਦੀ ਲੋੜ ਹੈ, ਉਵੇਂ ਫੈਸਲੇ ਲੈਣ ਦੀ ਲੋੜ ਹੈ ਜੇ ਸਿਨੇਮੇ ਨੂੰ ਵਪਾਰ ਦੇਣਾ। ਬਾਕੀ ਬਥੇਰੇ ਕਹਿਣਗੇ ਭਕਾਈ ਮਾਰੀ ਜਾਂਦਾ, ਮਾਰੀ ਜਾਵੇ, ਸੱਚਾਈ ਤਾਂ ਇਹੀ ਹੈ।
ਤੁਸੀਂ ਲਿਖਦੇ ਵੀ ਹੋ, ਜਦੋਂ ਤੁਸੀਂ ਲਿਖਦੇ ਹੋ ਤਾਂ ਉਦੋਂ ਤੁਸੀਂ ਆਡੀਅੰਸ ਨੂੰ ਮਾਈਂਡ 'ਚ ਰੱਖ ਕੇ ਲਿਖਦੇ ਹੋ ਜਾਂ ਤੁਸੀਂ ਸਮਾਜ ਦਾ ਇੱਕ ਪਹਿਲੂ ਸਾਹਮਣੇ ਰੱਖਣਾ ਹੁੰਦਾ ਉਹਨੂੰ ਧਿਆਨ 'ਚ ਰੱਖ ਕੇ ਲਿਖਦੇ ਹੋ?
ਜਦੋਂ ਤੁਸੀਂ ਫਿਲਮ ਲਿਖਣੀ ਹੈ, ਤੁਸੀਂ ਆਡੀਅੰਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਆਡੀਅੰਸ ਤਾਂ ਤੁਹਾਨੂੰ ਸਾਹਮਣੇ ਰੱਖਣੀ ਪਊਗੀ। ਦੂਜਾ ਮੇਰਾ ਸਿਨੇਮਾ ਹੁੰਦਾ ਕਿ ਰਿਐਲਿਟੀ ਦੇ ਨੇੜੇ ਕਿੰਨਾ ਕੁ ਰਹਿੰਦੇ ਆ, ਰਿਐਲਿਟੀ ਦੇ ਨੇੜੇ ਗੱਲ ਰਹਿ ਕੇ ਕਰਨ ਦੀ ਕਰੀਏ, ਉਹੀ ਨਾ ਬਾਤਾਂ ਜਿਹੀਆਂ ਬਣਾਈ ਜਾਵੇ, ਐਂ ਹੋ ਜੂ, ਐਂ ਹੋ ਜੂ, ਉਹ ਫਿਲਮ 'ਚੋਂ ਇੰਨੇ ਸੀਨ ਚੱਕ ਲਓ, ਉਹ ਫਿਲਮ 'ਚੋਂ ਆਹ ਚੱਕ ਲਓ, ਉਹ 'ਚੋਂ ਆਹ ਡਾਇਲੋਗ ਪਾ ਦਿਓ। ਕਈ ਕਹਿੰਦੇ ਨੇ ਐਂ ਲਿਖਦੇ, ਐਂ ਕਰ ਲਓ ਭਾਜੀ, ਐਂ ਕਰ ਲਓ। ਜਦੋਂ ਬਹੁਤ ਜ਼ਿਆਦਾ ਦਿਸ਼ਾ ਨਿਰਦੇਸ਼ ਕਰਦੇ ਨੇ, ਫਿਰ ਮੈਂ ਬੈਕ ਸਟੈਪ ਲੈ ਲੈਣਾ ਵੀ ਫਿਰ ਇਹਨਾਂ ਨੂੰ ਰਾਈਟਰ ਦੀ ਨਹੀਂ, ਟਾਈਪ ਰਾਈਟਰ ਦੀ ਲੋੜ ਆ, ਫਿਰ ਟਾਈਪ ਰਾਈਟਰ ਤਾਂ ਕੋਈ ਵੀ ਹੋ ਸਕਦਾ।
ਤੁਸੀਂ ਬਹੁਤ ਵੱਖ-ਵੱਖ ਤਰ੍ਹਾਂ ਦੇ ਕਿਰਦਾਰ ਕੀਤੇ, ਅਸੀਂ ਛੋਟੇ ਹੁੰਦਿਆਂ ਤੋਂ ਤੁਹਾਨੂੰ ਵੇਖਦੇ ਹਾਂ, ਪੜ੍ਹਿਆ ਕਰਦੇ ਹਾਂ, ਪੜ੍ਹਿਆ ਕਰਦੇ, ਤਾਂ ਕਾਫੀ ਤੁਹਾਨੂੰ ਅਸੀਂ ਇੰਜੋਏ ਵੀ ਕੀਤਾ, ਹਰ ਤਰ੍ਹਾਂ ਦੇ ਕਿਰਦਾਰ ਦੇ ਵਿੱਚ ਵੀ ਅਸੀਂ ਤੁਹਾਨੂੰ ਵੇਖਿਆ। ਤੁਹਾਡੇ ਅਕੋਰਡਿੰਗ ਆਡੀਅੰਸ ਨੇ ਸਭ ਤੋਂ ਵੱਧ ਪਿਆਰ ਤੁਹਾਨੂੰ ਕਿਸ ਰੋਲ 'ਚ ਦਿੱਤਾ ਤੇ ਤੁਸੀਂ ਸਭ ਤੋਂ ਵੱਧ ਕਿਹੜਾ ਰੋਲ ਇੰਜੋਏ ਕੀਤਾ?
ਹਾਂ, ਜੁਗਨੂ ਕਹਿੰਦਾ ਦੀ ਤੁਸੀਂ ਗੱਲ ਕਰਦੇ ਹੋ, ਮੈਨੂੰ ਮਾਸਟਰ ਜੀ ਦੇ ਤੌਰ 'ਤੇ ਲੋਕਾਂ ਨੇ ਬਹੁਤ ਪਿਆਰ ਕੀਤਾ, ਔਰ ਲਾਲਾ ਜੀ ਕਸਤੂਰੀ ਲਾਲ ਲਾਲਾ ਜੀ ਬਣਦੇ ਹੁੰਦੇ, ਉਹ ਲਾਲਾ ਜੀ ਦਾ, ਤਾਰੀ 1984 ਦਾ, ਹਸ਼ਰ ਵਾਲਾ ਜੌਲੀ, ਔਰ ਅਰਦਾਸ ਵਾਲਾ ਡਾਕੀਆ ਜਿਹੜਾ ਹੈ ਲੋਟਰੀ, ਉਹਨੂੰ ਪਸੰਦ ਕਰਦੇ ਆ। ਔਰ ਮੇਰੀ ਪਹਿਲੀ ਫਿਲਮ ਸੀ ਦਿਲ ਆਪਣਾ ਪੰਜਾਬੀ ਲੱਕੜ ਚੱਬ, ਉਹ ਹੈ। ਔਰ ਸ਼ੈਂਪੀ ਦਾ ਕਿਰਦਾਰ ਤਾਂ ਮੈਨੂੰ ਲੱਗਦਾ ਜਿੱਥੇ ਜਿੱਥੇ ਵੀ ਪੂਰੀ ਦੁਨੀਆ 'ਚ ਪੰਜਾਬੀ ਅਤੇ ਹਰਿਆਣਵੀ ਬੈਠਾ, ਉਹਨਾਂ ਨੇ ਸਾਰਿਆਂ ਨੇ ਪਸੰਦ ਕੀਤਾ ਬਹੁਤ ਜ਼ਿਆਦਾ। ਉਹ ਬਹੁਤ ਲੋਕ ਮੈਨੂੰ ਰਾਣਾ ਰਣਬੀਰ ਕਰਕੇ ਨਹੀਂ ਜਾਣਦੇ, ਉਹਨਾਂ ਨੂੰ ਮੇਰਾ ਨਾਂ ਨਹੀਂ ਪਤਾ, ਉਹ ਮੈਨੂੰ ਸ਼ੈਂਪੀ ਕਰਕੇ ਹੀ ਜਾਣਦੇ ਆ।
ਸੋ ਤੁਸੀਂ ਕਿਹੜਾ ਕਰੈਕਟਰ ਇੰਜੋਏ ਕੀਤਾ?
ਮੈਂ ਅਸੀਸ ਫਿਲਮ ਵਾਲਾ ਅਸੀਸ ਬਹੁਤ ਇੰਜੋਏ ਕੀਤਾ, ਪੋਸਤੀ ਵਾਲਾ ਕਾਕਾ ਇੰਜੋਏ ਕੀਤਾ, 1984 ਵਾਲਾ ਤਾਰੀ ਇੰਜੋਏ ਕੀਤਾ। ਇੱਕ ਫਿਲਮ ਅਸੀਂ ਸ਼ਾਰਟ ਫਿਲਮ ਸੀਗੀ 45 ਕੁ ਮਿੰਟ ਦੀ, ਡਾਟਰ ਆਫ ਦਾ ਬਿਨ, ਕੂੜੇਦਾਨ ਦੀ ਜਾਈ, ਉਹ ਕਿਰਦਾਰ ਮੇਰੇ ਬਹੁਤ ਜ਼ਿਆਦਾ ਨੇੜੇ ਹੈ। ਔਰ ਡਾਕੀਆ ਮੇਰੇ ਬਹੁਤ ਜ਼ਿਆਦਾ ਨੇੜੇ ਹੈ। ਮੇਰੇ ਨਾਟਕਾਂ ਦੇ ਵਿੱਚੋਂ ਮਾਸਟਰ ਜੀ, ਨਾਟਕ ਵਾਲਾ ਮਾਸਟਰ ਜੀ ਮੇਰੇ ਬਹੁਤ ਨੇੜੇ ਆ।
ਵੀ ਜਦੋਂ ਆਪਾਂ ਕੋਈ ਸੀਰੀਅਸ ਕਰੈਕਟਰ ਕਰਦੇ ਹਾਂ, ਕੋਈ ਸੰਜੀਦਾ ਰੋਲ ਕਰਦੇ ਹਾਂ, ਉਹਦਾ ਆਪਣੀ ਨਿੱਜੀ ਜ਼ਿੰਦਗੀ 'ਤੇ ਵੀ ਅਸਰ ਪੈਂਦਾ, ਆਪਣੇ 'ਚ ਬਦਲਾਅ ਵੀ ਆ ਜਾਂਦੇ ਨੇ ਫਿਰ ਉਸ ਤੋਂ ਬਾਅਦ?
ਹਾਂ, ਜੇ ਸਾਨੂੰ ਕੋਈ ਚੰਗਾ ਪੱਖ ਤੋਂ ਮਿਲਦਾ ਹੈ, ਉਹ ਮਾਸਟਰ ਜੀ ਨਾਟਕ ਕਰਦੇ ਹੋਏ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਚੇਂਜਸ ਆਈਆਂ, ਪੇਸ਼ੈਂਸ ਦੇ ਮਾਮਲੇ ਦੇ ਵਿੱਚ, ਸੁਣਨ ਦੇ ਮਾਮਲੇ ਦੇ ਵਿੱਚ, ਸਮਝਣ ਦੇ ਮਾਮਲੇ ਦੇ ਵਿੱਚ। ਹਾਂ, ਕਈ ਵਾਰੀ ਐਕਟਰ ਕਿਸੇ ਚੀਜ਼ ਨੂੰ ਇੰਨਾ ਖੁੱਭ ਕੇ ਨਿਭਾ ਲੈਂਦਾ ਕਿ ਉਹ ਦੂਜਾ ਜਦੋਂ ਕਿਰਦਾਰ ਕਰਨ ਲੱਗਦਾ, ਉਹ ਕਿਰਦਾਰ ਪਹਿਲੇ ਦੀ ਝਲਕ ਆਈ ਜਾਂਦੀ ਹੈ। ਉਹਦੇ 'ਚੋਂ ਨਿਕਲਣ ਲਈ ਤੁਹਾਨੂੰ ਬਹੁਤ ਐਕਸਰਸਾਈਜ਼ ਦੀ ਲੋੜ ਹੁੰਦੀ ਹੈ, ਤੋੜਨਾ ਪੈਂਦਾ ਆਪਣੇ ਆਪ ਨੂੰ ਐਜ਼ ਐਨ ਐਕਟਰ, ਔਰ ਤਾਂ ਕਿ ਤੁਹਾਨੂੰ ਇਹ ਨਾ ਲੱਗੇ ਕਿ ਵੀ ਤੁਹਾਡੇ 'ਚ ਸ਼ੈਂਪੀ ਬੋਲੀ ਜਾ ਰਿਹਾ ਜਾਂ ਤੁਹਾਡੇ 'ਚ ਮਾਸਟਰ ਜੀ ਬੋਲੀ ਜਾ ਰਿਹਾ, ਤੁਹਾਡੇ 'ਚ ਡਾਕੀਆ ਬੋਲੀ ਜਾ ਰਿਹਾ। ਸੋ ਇਸ ਤਰ੍ਹਾਂ ਦਾ ਹੈ।
ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਣ ਲਈ ਕੀ ਕਰਦੇ ਹੋ?
ਮੈਂ ਆਪਣੀ ਬੋਲਣ ਦੇ ਉੱਤੇ ਫਿਲਟਰ ਲਾ ਕੇ ਰੱਖਦਾ ਕਾਫੀ, ਜਿੰਨਾ ਕੁ ਲੱਗ ਸਕਦਾ। ਅੱਜ ਤਾਂ ਲਾਇਆ ਨਹੀਂ, ਅੱਜ ਜ਼ਿਆਦਾ ਹੀ ਫਿਲਟਰ ਖੁੱਲ੍ਹ ਗਿਆ। ਅਤੇ ਉਹ ਅੱਜ ਵਾਲਾ ਫਿਲਟਰ ਤਾਂ ਇੱਕ ਹੈ ਵੀ ਸੱਚ ਬੋਲਣ ਵਾਲਾ।
ਹੂੰ
ਫਿਲਟਰ ਮੀਨਸ ਕਿਸੇ ਦੀ ਨੁਕਤਾਚੀਨੀ, ਚੁਗਲੀ ਕਰਨੀ, ਨਿੰਦਣਾ, ਗੁੱਸੇ ਨੂੰ ਬੋਲ, ਉਹਨਾਂ 'ਤੇ ਕੰਟਰੋਲ ਕਰ ਲਿਆ ਬਹੁਤ ਜ਼ਿਆਦਾ ਪਿਛਲੇ 10 ਸਾਲਾਂ 'ਚ। ਦੂਜਾ ਜੀਭ ਦੇ ਉੱਤੇ ਕੰਟਰੋਲ ਹੈ, ਖਾਣਾ ਕੀ ਹੈ। ਬਾਕੀ ਮੇਨ ਹੈ ਸੋਚਣਾ ਕੀ ਹੈ, ਤੁਹਾਡੇ ਦਿਮਾਗ ਦੇ ਵਿੱਚ ਕੀ ਹੈ। ਇਹ ਤੁਹਾਡੀ ਫਿਟਨੈਸ ਦਾ, ਇਹ ਤੁਹਾਡੀ ਤਾਜ਼ਗੀ ਦਾ ਸਭ ਤੋਂ ਵੱਡਾ ਹੁੰਦਾ। ਦੂਜਾ ਹੈ ਤੁਸੀਂ ਤੁਰਦੇ ਫਿਰਦੇ ਵਾਕ ਕਿੰਨੀ ਕਰਦੇ ਹੋ।
ਹੂੰ
ਜੇ ਮੈਂ 8ਵੀਂ ਮੰਜ਼ਿਲ 'ਤੇ ਰਹਿੰਦਾ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਤਰਨ ਲੱਗਿਆ ਥੱਲੇ ਲਿਫਟ ਨਾ ਲਵਾਂ, ਫਿਰ ਮੈਂ ਸਾਰੀਆਂ ਪੌੜੀਆਂ ਉਤਰ ਕੇ ਥੱਲੇ ਜਾਵਾਂ।
ਹੂੰ
ਔਰ ਖਾਣ ਪੀਣ ਦੇ ਉੱਤੇ ਲਾਲਚ ਤੋਂ ਬਚਾਂ, ਕੰਟਰੋਲ ਕਰਾਂ, ਖਾਣ ਪੀਣ ਦੇ ਉੱਤੇ ਮਿੱਠੇ ਤੋਂ ਪਰਹੇਜ਼ ਕਰਾਂ।
ਬਈ ਅੱਜ ਕੱਲ੍ਹ ਡਿਪਰੈਸ਼ਨ ਬਹੁਤ ਵਧਿਆ ਹੋਇਆ ਦੁਨੀਆ ਦੇ ਵਿੱਚ। ਅੱਜ ਵੀ ਲੋਕ ਪੁਰਾਣੀਆਂ ਕਾਮੇਡੀ ਤੁਹਾਡੀਆਂ ਜਿਹੜੀਆਂ ਕਲਿੱਪਸ ਨੇ ਕੱਢ ਕੱਢ ਕੇ ਉਹ ਦੇਖਦੇ ਨੇ ਵੀ ਅਸੀਂ ਹੱਸ ਲਈਏ। ਖੁਸ਼ ਰਹਿਣ ਦੇ ਕੀ ਰਾਜ਼ ਨੇ, ਵੀ ਲੋਕ ਕਿਵੇਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਨੇ, ਜਿਹੜੇ ਤੁਹਾਨੂੰ ਫੋਲੋ ਕਰਦੇ ਨੇ, ਤੁਹਾਨੂੰ ਸੁਣਨਾ ਪਸੰਦ ਕਰਦੇ ਨੇ, ਉਹਨਾਂ ਨੂੰ ਕੀ ਸਲਾਹ ਦਵੋਗੇ?
ਵਰਤਮਾਨ ਨੂੰ ਜਿਵੋ, ਅੱਜ ਦੇ ਵਿੱਚ ਭਰੋਸਾ ਰੱਖੋ, ਹੈ ਨਾ। ਹੁਣ ਕਿਉਂ ਰੋਣਾ, ਹੁਣ ਕਿਉਂ ਰੋਣਾ, ਕਿਉਂ ਪਛਤਾਉਣਾ, ਬੀਤ ਗਿਆ ਨਹੀਂ ਆਉਣਾ, ਜੈਸਾ ਕਹੀਏ ਵੈਸਾ ਰਹੀਏ, ਸੁਥਰਾ ਰੱਖੀਏ ਜਿਉਣਾ।
ਬਹੁਤ ਬਹੁਤ ਸ਼ੁਕਰੀਆ।
Thank you, thank you.
Sir, MCOCA release ਹੋਣ ਜਾ ਰਹੀ ਹੈ ਤੇ ਕਿੰਨੀ ਕੁ ਐਕਸਾਈਟਮੈਂਟ ਹੈ ਤੁਹਾਨੂੰ ਵੀ?
ਹਾਂਜੀ, ਬਹੁਤ ਜ਼ਿਆਦਾ ਐਕਸਾਈਟਮੈਂਟ ਹੈ। ਤੁਸੀਂ ਇਹ ਸੋਚ ਸਕਦੇ ਹੋ ਕਿ ਵੀ ਜਿਹਦੀ ਪਹਿਲੀ ਫਿਲਮ ਆ ਰਹੀ ਹੋਵੇ ਆਪਣੀ, ਮਤਲਬ ਜਿਹੜੀ ਆਪਣੀ ਮਾਂ ਬੋਲੀ ਹੈ, ਉਹਦੇ ਵਿੱਚ ਜਦੋਂ ਪਹਿਲੀ ਫਿਲਮ ਆਉਂਦੀ ਹੈ ਤਾਂ ਇੱਕ ਅਲੱਗ ਹੀ ਐਕਸਾਈਟਮੈਂਟ ਹੁੰਦੀ ਹੈ। ਹੁਣ ਤੋਂ ਪਹਿਲਾਂ ਮੈਂ ਮਤਲਬ ਹਿੰਦੀ ਇੰਡਸਟਰੀ ਦੇ ਵਿੱਚ ਕੰਮ ਕਰਦਾ ਰਿਹਾ। ਇਹ ਪਹਿਲੀ ਵਾਰ ਹੈ ਜਦੋਂ ਪੰਜਾਬ 'ਚ ਆਇਆ ਔਰ ਪੰਜਾਬੀ ਫਿਲਮ ਕਰ ਰਿਹਾ, ਤਾਂ ਬਹੁਤ ਐਕਸਾਈਟਮੈਂਟ ਹੈ।
ਤਾਂ ਕਿਵੇਂ ਤੁਸੀਂ ਯੈਸ ਕੀਤੀ ਇਸ ਵੈਬ ਫਿਲਮ ਵਾਸਤੇ?
ਯੈਸ ਕਰਨ ਦਾ ਐਕਚੁਅਲੀ ਕੁਰਬਾਨ ਹੋਰਾਂ ਦੇ ਨਾਲ ਮੇਰੀ ਮੁੰਬਈ 'ਚ ਮੁਲਾਕਾਤ ਹੋਈ ਸੀਗੀ ਤੇ ਅਸੀਂ ਦੋਵੇਂ ਉੱਥੇ ਇੱਕ ਪ੍ਰੋਜੈਕਟ ਵਿੱਚ ਨਾਲ ਕੰਮ ਕਰਨ ਵਾਲੇ ਸੀਗੇ। ਫਿਰ ਕੋਵਿਡ ਆ ਗਿਆ ਤੇ ਕੁਰਬਾਨ ਹੋਣੀ ਵਾਪਸ ਇੱਧਰ ਆ ਗਏ, ਮੈਂ ਮੁੰਬਈ ਟਿਕਿਆ ਰਿਹਾ। ਉਹਦੇ ਬਾਅਦ ਜਿਸਲੇ ਮਕੋਕਾ ਇਹ ਲਾਂਚ ਕਰਨ ਵਾਲੇ ਸੀਗੇ, ਉਦੋਂ ਇਹਨਾਂ ਦਾ ਮੇਰੇ ਕੋਲ ਫੋਨ ਆਇਆ ਕਿ ਭਾਜੀ, ਮੈਂ ਮਤਲਬ ਇਹ ਫਿਲਮ ਸ਼ੁਰੂ ਕਰ ਰਿਹਾ ਤੇ ਤੁਹਾਡੀ ਮੈਨੂੰ ਲੋੜ ਹੈ। ਮੈਂ ਕਿਹਾ ਠੀਕ ਹੈ, ਦੱਸੋ ਕਰਨਾ ਕੀ ਹੈ? ਤੇ ਇਹਨਾਂ ਨੇ ਫਿਰ ਮੈਨੂੰ ਮੇਰੇ ਕੈਰੈਕਟਰ ਦੇ ਬਾਰੇ ਪੂਰਾ ਡਿਟੇਲ ਵਿੱਚ ਸਾਰਾ ਸਮਝਾਇਆ ਕਿ ਭਾਜੀ, ਇੱਦਾਂ ਦੀਆਂ ਚੀਜ਼ਾਂ ਹੈਗੀਆਂ, ਇਹ ਕੈਰੈਕਟਰ ਹੈਗਾ, ਇਹ ਇਹਦੀ ਬਰੀਫਿੰਗ ਹੈਗੀ ਹੈ। ਤਾਂ ਸੁਣਦੇ ਹੀ ਮੈਂ ਕਿਹਾ ਕਿ ਕੁਰਬਾਨ, I am in.
ਇਸ ਤੋਂ ਪਹਿਲਾਂ ਤੁਸੀਂ ਕਦੀ ਨਹੀਂ ਸੀ ਸੋਚਿਆ ਕਿ ਤੁਸੀਂ ਕਿਸੇ ਪੰਜਾਬੀ ਪ੍ਰੋਜੈਕਟ ਦੇ ਵਿੱਚ ਕੰਮ ਕਰੋਗੇ?
ਸੋਚ ਤਾਂ ਹਮੇਸ਼ਾ ਤੋਂ ਹੈਗੀ ਸੀ, ਕਿਉਂਕਿ ਮਾਂ ਬੋਲੀ ਪੰਜਾਬੀ ਹੈ ਔਰ ਮੈਂ ਪੰਜਾਬੀ 'ਚ ਪਹਿਲੇ ਹੋਰ ਬਹੁਤ ਕੰਮ ਕੀਤਾ। ਮੈਂ ਰੇਡੀਓ ਵਾਸਤੇ ਵੀ ਕੰਮ ਕੀਤਾ, ਮੈਂ ਪੰਜਾਬੀ ਐਂਕਰ ਦੇ ਤੌਰ 'ਤੇ ਵੀ ਕੁਝ ਜਲੰਧਰ ਦੂਰਦਰਸ਼ਨ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਮੈਂ ਕੰਮ ਕੀਤਾ ਐਜ਼ ਐਨ ਐਂਕਰ ਔਰ ਪੰਜਾਬੀ ਟਰਾਂਸਲੇਸ਼ਨਸ ਕਰਦਾ ਰਿਹਾ। ਤੇ ਇੱਕ ਸੋਚ ਤਾਂ ਹਮੇਸ਼ਾ ਤੋਂ ਹੈਗੀ ਸੀ, ਲੇਕਿਨ ਕਦੀ ਬੁਲਾਵਾ ਆਇਆ ਨਹੀਂ ਸੀ ਤੇ ਹੁਣ ਇੱਕ ਸ਼ੁਰੂਆਤ ਹੋਈ ਹੈ ਤੇ ਮੈਂ ਉਮੀਦ ਕਰਦਾ ਕਿ ਹੁਣ ਇਹ ਸਿਲਸਿਲਾ ਜਿਹੜਾ ਹੈ ਲਗਾਤਾਰ ਅੱਗੇ ਵੱਧਦਾ ਰਹੇਗਾ।
ਕਿੱਦਾਂ ਦਾ ਐਕਸਪੀਰੀਅੰਸ ਸੀ ਤੁਹਾਡਾ ਸ਼ੂਟਿੰਗ ਦੇ ਦੌਰਾਨ? ਕੀ ਕੁਝ ਫਨ ਕੀਤਾ ਤੁਸੀਂ?
ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਇੱਕ ਤਾਂ ਪੂਰੀ ਟੀਮ ਜਿਹੜੀ ਸਾਡੀ ਹੈ ਨਾ, ਇੱਕ ਫੈਮਿਲੀ ਬਣ ਗਈ ਸੀ ਤੇ ਇੱਕ ਫੈਮਿਲੀ ਤੁਹਾਡੀ ਆਪਣੀ ਹੁੰਦੀ ਜਿਹੜੀ ਜਿੱਥੇ ਤੁਸੀਂ ਪਲੇ ਬੜੇ ਹੋ, ਔਰ ਇੱਕ ਐਕਸਟੈਂਡਡ ਫੈਮਿਲੀ ਹੈ ਤੇ ਇੰਨਾ ਮਜ਼ਾ ਆਉਂਦਾ ਸੀਗਾ। ਹਰ ਰੋਜ਼ ਅਸੀਂ ਮਤਲਬ ਪੂਰਾ ਡਿਸਕਸ਼ਨਸ ਵੀ ਕਰਦੇ ਹੁੰਦੇ ਸੀ ਕਿ ਅੱਛਾ, ਇਹ ਸੀਨ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ, ਇਹ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ। ਰੀਅਲ ਲੋਕੇਸ਼ਨਸ ਦੇ ਉੱਪਰ ਜਾ ਕੇ ਅਸੀਂ ਕੰਮ ਕਰ ਰਹੇ ਸੀ ਤੇ ਉਹ ਚੈਲੰਜਸ ਵੀ ਹੈਗੇ ਸੀ ਕਿ ਬਈ ਪਬਲਿਕ ਨੂੰ ਵੀ ਤੁਸੀਂ ਹੈਂਡਲ ਕਰਨਾ ਔਰ ਸ਼ੂਟ ਵੀ ਤੁਸੀਂ ਕਰਨਾ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸੀ, ਵਾਕਈ ਬਹੁਤ ਫਨ ਹੈਗਾ ਸੀ, ਬਹੁਤ ਮਜ਼ਾ ਆਇਆ।
ਬਾਲੀਵੁੱਡ ਦੇ ਨਾਲੋਂ ਕਿੰਨਾ ਕੁ ਅਲੱਗ ਐਕਸਪੀਰੀਅੰਸ ਸੀਗਾ? ਦੋਵਾਂ ਨੂੰ ਕਿਵੇਂ ਡਿਫਰੈਂਸ਼ੀਏਟ ਕਰਦੇ ਹੋ ਤੁਸੀਂ?
ਦੋਵਾਂ ਨੂੰ ਡਿਫਰੈਂਸ਼ੀਏਟ ਕਰਨ ਦਾ ਇਹ ਹੈ ਕਿ ਬਾਲੀਵੁੱਡ ਦੇ ਵਿੱਚ ਬਜਟਸ ਬਹੁਤ ਹੁੰਦੇ ਨੇ ਤੇ ਉੱਥੇ ਤੁਹਾਡੇ ਕੋਲ ਜਿਹੜਾ ਨਾ ਪੂਰਾ ਪੂਰਾ ਪ੍ਰੋਫੈਸ਼ਨਲਿਜ਼ਮ ਹੁੰਦਾ ਹੈ। ਇੱਥੇ ਜਿਹੜਾ ਹੈਗਾ ਇੱਕ ਆਪਣਾਪਨ ਹੈਗਾ ਸੀ, ਇੱਕ ਆਪਣੀ ਫੈਮਿਲੀ ਵਾਲੀ ਫੀਲ ਸੀ ਤੇ ਇੱਕ ਜਜ਼ਬਾ ਇਹ ਹੈਗਾ ਸੀ ਕਿ ਅਸੀਂ ਇਸ ਪ੍ਰੋਜੈਕਟ ਦੇ ਵਿੱਚ ਕੰਮ ਕਰ ਰਹੇ ਹਾਂ, ਅਸੀਂ ਬਜਟ ਬਾਰੇ ਸੋਚਣਾ ਹੀ ਨਹੀਂ, ਅਸੀਂ ਸਿੱਧਾ ਸਿੱਧਾ ਇਹ ਸੋਚਣਾ ਹੈ ਕਿ ਇਹ ਕਹਾਣੀ ਹੈ ਔਰ ਇਹ ਸਾਡਾ ਕਿਰਦਾਰ ਹੈ, ਇਹਨੂੰ ਅਸੀਂ ਲੋਕਾਂ ਤੱਕ ਲੈ ਕੇ ਜਾਣਾ। ਔਰ ਜੋ ਜਨੂੰਨ ਮੈਂ ਕੁਰਬਾਨ ਦੇ ਅੰਦਰ ਸ਼ੁਰੂ ਤੋਂ ਦੇਖਦਾ ਆਇਆ ਔਰ ਮਤਲਬ ਇੱਕ ਇੱਕ ਚੀਜ਼ ਦੇ ਉੱਪਰ ਅਸੀਂ ਇੰਨੀ ਡਿਟੇਲਿੰਗ ਦੇ ਵਿੱਚ ਕੰਮ ਕੀਤਾ ਇਹਦੇ ਵਿੱਚ ਕਿ ਮੈਨੂੰ ਨਹੀਂ ਲੱਗਦਾ ਕਿ ਬਾਲੀਵੁੱਡ ਦੇ ਵਿੱਚ ਕੋਈ ਉਸ ਪਿਆਰ ਦੇ ਨਾਲ ਕਿਸੇ ਪ੍ਰੋਜੈਕਟ ਨੂੰ ਲੈ ਕੇ ਆਉਂਦਾ। ਜਿਹੜੇ ਕਮਰਸ਼ੀਅਲ ਪ੍ਰੋਜੈਕਟ ਹੈਗੇ ਨੇ, ਉੱਥੇ ਵੀ ਜਿਹੜੇ ਘੱਟ ਬਜਟ ਵਾਲੇ ਪ੍ਰੋਜੈਕਟ ਹੈਗੇ ਨੇ, ਉਹਨਾਂ 'ਚ ਇਸੇ ਤਰੀਕੇ ਕੰਮ ਹੁੰਦਾ, ਲੇਕਿਨ ਜੋ ਕਮਰਸ਼ੀਅਲਾਈਜ਼ਡ ਜਿਹੜੀਆਂ ਚੀਜ਼ਾਂ ਹੈਗੀਆਂ, ਉੱਥੇ ਥੋਰੋ ਪ੍ਰੋਫੈਸ਼ਨਲਿਜ਼ਮ ਤੁਹਾਨੂੰ ਵੇਖਣ 'ਚ ਨਜ਼ਰ ਆਉਂਦਾ। ਉੱਥੇ ਇੰਨਾ ਪਿਆਰ, ਏਕਾ ਤੇ ਆਪਣਾਪਨ ਨਹੀਂ ਹੁੰਦਾ।
ਕੋਈ ਐਸਾ ਕਿੱਸਾ, ਕੋਈ ਐਸਾ ਐਕਸਪੀਰੀਅੰਸ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਤੇ ਤੁਹਾਡੇ ਦਿਲ ਦੇ ਬੜਾ ਕਰੀਬ ਹੈ?
ਬਹੁਤ ਸਾਰੇ ਨੇ, ਬਹੁਤ ਸਾਰੇ ਨੇ। ਸ਼ੂਟ ਦੇ ਦੌਰਾਨ ਮਤਲਬ ਅਸੀਂ ਜੋ ਇੱਕ ਆਪਣਾਪਨ ਜਿਹੜਾ ਹੈਗਾ ਸੀ ਨਾ ਔਰ ਜੋ ਪਿਆਰ ਇੱਥੇ, ਕਿਉਂਕਿ ਪੰਜਾਬੀਆਂ ਦਾ ਸਭ ਤੋਂ ਵੱਡੀ ਜਿਹੜੀ ਉਹਨਾਂ ਦੀ ਜਿਹੜੀ ਦੌਲਤ ਹੈ ਨਾ, ਉਹਨਾਂ ਦਾ ਆਪਸੀ ਪਿਆਰ ਹੀ ਹੈ ਤੇ ਉਹ ਬਹੁਤ ਜ਼ਿਆਦਾ ਸਾਨੂੰ ਇੱਥੇ ਦੇਖਣ 'ਚ ਮਿਲਿਆ।
ਬੜੇ ਸਾਰੇ ਕਿੱਸੇ ਨੇ, ਪਰ ਮੈਂ ਹੁਣ ਮਤਲਬ ਇਸ ਵੇਲੇ ਕਿਉਂਕਿ ਸ਼ੂਟ ਅਸੀਂ ਕੀਤਾ ਸੀ ਅੱਜ ਤੋਂ 3 ਸਾਲ ਪਹਿਲੇ, ਤਾਂ ਉਹ ਸਾਰੇ ਕਿੱਸੇ ਹੁਣ ਇਸ ਵੇਲੇ ਇੱਕਦਮ ਤੋਂ ਤਾਂ ਮੈਨੂੰ ਯਾਦ ਨਹੀਂ ਹੈਗੇ, ਲੇਕਿਨ ਫਨ ਬਹੁਤ ਹੋਇਆ ਸੀਗਾ।
3 ਸਾਲ ਪਹਿਲਾਂ ਸ਼ੂਟ ਕੀਤਾ, ਤੁਹਾਨੂੰ ਸਾਰੀ ਸਟੋਰੀ ਅੱਜ ਵੀ ਯਾਦ ਹੈ ਜਾਂ ਤੁਹਾਨੂੰ ਵੀ ਇੱਦਾਂ ਕਿ ਜਦੋਂ ਤੁਸੀਂ ਵੇਖੋਗੇ ਤਾਂ ਤੁਸੀਂ ਵੀ ਇੱਕ ਫਰੈਸ਼ ਮਾਈਂਡ ਦੇ ਨਾਲ ਵੇਖੋਗੇ ਕਿ ਆਡੀਅੰਸ ਵਾਂਗੂ ਵੇਖੋਗੇ?
ਮੈਂ ਫਰੈਸ਼ ਮਾਈਂਡ ਦੇ ਨਾਲ ਹੀ ਦੇਖੂੰਗਾ, ਕਿਉਂਕਿ 3 ਸਾਲ ਪਹਿਲੇ ਕੰਮ ਕੀਤਾ, ਉਹਦੇ ਬਾਅਦ ਵਿੱਚੇ ਬਹੁਤ ਸਾਰਾ ਕੰਮ ਕਰ ਲਿਆ, ਪਰ ਫਿਰ ਵੀ ਇਹ ਪ੍ਰੋਜੈਕਟ ਐਸਾ ਸੀ ਕਿ ਇਹਦੇ ਨਾਲ ਮੈਂ ਜੁੜਿਆ ਇਹਦੀ ਸਟੋਰੀ ਦੀ ਵਜ੍ਹਾ ਨਾਲ ਸੀ, ਤੇ ਇਸ ਕਰਕੇ ਸਟੋਰੀ ਹੈ ਤਾਂ ਯਾਦ ਪੂਰੀ, ਲੇਕਿਨ ਇਹ ਹੈ ਕਿ ਜਦੋਂ ਮੈਂ ਉਹਨੂੰ ਦੇਖੂੰਗਾ ਤੇ ਉਸੇ ਤਰੀਕੇ ਨਾਲ ਦੇਖੂੰਗਾ ਕਿ ਅੱਜ ਮੈਂ ਇਹਨੂੰ ਪਹਿਲੀ ਵਾਰ ਦੇਖ ਰਿਹਾ।
ਕਿਸ ਤਰ੍ਹਾਂ ਦੇ ਕਿਰਦਾਰ ਦੇ ਵਿੱਚ ਤੁਸੀਂ ਨਜ਼ਰ ਆ ਰਹੇ ਹੋ ਸਾਨੂੰ?
ਇਹਦੇ ਵਿੱਚ ਕਿਰਦਾਰ ਜਿਹੜਾ ਹੈ ਉਹ ਗ੍ਰੇ ਉਹਨੂੰ ਅਸੀਂ ਕਹਿ ਸਕਦੇ ਹਾਂ, ਨਾ ਤੇ ਅਸੀਂ ਉਹਨੂੰ ਬਲੈਕ ਵਿੱਚ ਲਵਾਂਗੇ, ਨਾ ਉਹਨੂੰ ਵਾਈਟ ਦੇ ਵਿੱਚ ਲਵਾਂਗੇ। ਤੇ ਬੇਸਿਕਲੀ MLA ਹੈ ਤੇ ਆਬਵੀਅਸਲੀ ਉਹਨੂੰ ਪਾਵਰ ਦੀ ਭੁੱਖ ਹੈ ਤੇ ਉਹ ਤਾਂ ਹੈ ਹੀ ਹੈ, ਪਰ ਉਹਦੇ ਨਾਲ ਨਾਲ ਉਹਦੇ ਅੰਦਰ ਹੋਰ ਬਹੁਤ ਸਾਰੇ ਸ਼ੇਡ ਨੇ, ਕਿਉਂਕਿ ਉਹ ਇੱਕ ਫਾਦਰ ਵੀ ਹੈ, ਉਹ ਇੱਕ ਭਰਾ ਵੀ ਹੈ, ਉਹ ਇੱਕ ਚਾਚਾ ਵੀ ਹੈ ਤੇ ਉਹ ਇੱਕ ਹਸਬੈਂਡ ਵੀ ਹੈ। ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਸਾਰੇ ਸ਼ੇਡਸ ਤੁਹਾਨੂੰ ਇਹਦੇ ਵਿੱਚ ਨਜ਼ਰ ਆਉਣਗੇ ਕਿ ਇੱਕ ਬੰਦਾ ਜਿਸ ਵੇਲੇ ਆਪਣੇ ਦਫ਼ਤਰ ਵਿੱਚ ਹੈ ਜਾਂ ਪੋਲਿਟਿਕਸ ਵਿੱਚ ਹੈ ਜਾਂ ਪਾਵਰ ਦੇ ਵਿੱਚ ਹੈ ਤੇ ਉਹਦਾ ਰੂਪ ਕੁਝ ਅਲੱਗ ਹੈ, ਜਦੋਂ ਆਪਣੇ ਪਰਿਵਾਰ ਵਿੱਚ ਆਉਂਦਾ ਤੇ ਉਹਦਾ ਰੂਪ ਕੁਝ ਅਲੱਗ ਹੈ, ਔਰ ਜਿਸ ਲਈ ਉਹਦੇ ਆਪਣੇ ਬੱਚੇ ਦੇ ਉੱਪਰ ਕੋਈ ਗੱਲ ਆ ਜਾਂਦੀ ਹੈ, ਆਪਣੇ ਬੱਚੇ ਦੀ ਕੋਈ ਕਮੀ ਹੈ, ਕਮਜ਼ੋਰੀ ਹੈ, ਉਹਨੂੰ ਛੁਪਾਉਣ ਦੀ ਗੱਲ ਆਉਂਦੀ ਹੈ ਤੇ ਉਹ ਇੱਕ ਓਵਰ ਪ੍ਰੋਟੈਕਟਿਵ ਫਾਦਰ ਬਣ ਜਾਂਦਾ ਹੈ। ਇਸ ਤੋਂ ਜ਼ਿਆਦਾ ਮੈਂ ਰਿਵੀਲ ਨਹੀਂ ਕਰ ਸਕਦਾ, ਕਿਉਂਕਿ ਫਿਰ ਉਹ ਸਸਪੈਂਸ ਖਤਮ ਹੋ ਜਾਏਗਾ।
ਤੁਸੀਂ ਇਹ ਰਿਅਲਾਈਜ਼ ਕੀਤਾ ਸੀ ਸ਼ੂਟਿੰਗ ਦੇ ਦੌਰਾਨ ਕਿ ਅਸੀਂ ਕਿਸੇ ਮਿਨਿਸਟਰ ਨੂੰ, ਕਿਸੇ ਪੋਲੀਟੀਸ਼ੀਅਨ ਨੂੰ ਇੱਕ ਪਾਵਰਫੁਲ ਇਨਸਾਨ ਵਜੋਂ ਵੇਖਦੇ ਹਾਂ, ਪਰ ਕਦੇ ਵੀ ਫਾਦਰ, ਬੇਟਾ, ਹਸਬੈਂਡ ਇਹ ਇਸ ਨਜ਼ਰੀਏ ਦੇ ਨਾਲ ਨਹੀਂ ਦੇਖਦੇ। ਅਸੀਂ ਬਸ ਇਹ ਸੋਚਦੇ ਹਾਂ ਕਿ ਇਹ ਸਾਡਾ ਦੁੱਖ ਨਹੀਂ ਸਮਝਦਾ ਕਿਉਂਕਿ ਬੜਾ ਪਾਵਰਫੁਲ ਬੰਦਾ ਹੈ।
ਹਾਂ, ਐਗਜ਼ੈਕਟਲੀ ਇਹ ਹੁੰਦਾ ਹੈ, ਕਿਉਂਕਿ ਤੁਸੀਂ ਮਤਲਬ ਜਦੋਂ ਤੁਸੀਂ ਇੱਕ ਆਮ ਇਨਸਾਨ ਦੇ ਤੌਰ 'ਤੇ ਦੇਖਦੇ ਹੋ ਤਾਂ ਤੁਸੀਂ ਕਿਸੇ ਵੀ ਪਾਵਰਫੁਲ ਇਨਸਾਨ ਨੂੰ ਉਸੇ ਤਰੀਕੇ ਦੇਖਦੇ ਹੋ, ਪਰ ਜਦ ਤੁਸੀਂ ਇਸ ਇੱਕ ਐਕਟਰ ਦੇ ਤੌਰ 'ਤੇ ਦੇਖਦੇ ਹੋ ਤਾਂ ਤੁਸੀਂ ਉਹਦੇ ਪਿੱਛੇ ਦੇ ਸਾਰੇ ਇਮੋਸ਼ਨਸ ਨੂੰ ਪੋਰਟਰੇ ਕਰਨ ਦੀ ਕੋਸ਼ਿਸ਼ ਕਰਦੇ ਹੋ ਔਰ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ, ਤੇ ਉਹੀ ਇੱਕ ਕੋਸ਼ਿਸ਼ ਜਿਹੜੀ ਹੈ, ਇਮਾਨਦਾਰ ਕੋਸ਼ਿਸ਼ ਜਿਹੜੀ ਹੈ, ਉਹ ਮੈਂ ਕੀਤੀ ਹੈ ਇਸ ਕੈਰੈਕਟਰ ਦੇ ਲਈ।
ਸੋ ਇਸ ਤੋਂ ਬਾਅਦ ਹੋਰ ਜਿਹੜੇ ਪੰਜਾਬੀ ਪ੍ਰੋਜੈਕਟ ਹੋਣਗੇ, ਉਹਨਾਂ ਵਾਸਤੇ ਵੀ ਹੁਣ ਤੁਹਾਡਾ ਇੰਟਰਸਟ ਹੈ ਕਿ ਤੁਸੀਂ ਕੰਮ ਕਰੋ, ਯੈਸ ਦੀ ਕਾਲ ਦਿੰਦੇ ਹੋ?
ਬਿਲਕੁਲ ਜੀ, ਡੈਫੀਨੇਟਲੀ। ਮੈਂ ਤਾਂ ਕਹਿ ਰਿਹਾ ਕਿ ਇਹ ਇੱਕ ਸ਼ੁਰੂਆਤ ਹੈ। ਮੈਂ ਤਾਂ ਮਤਲਬ ਬਾਹਾਂ ਖੋਲ੍ਹ ਕੇ ਬੈਠਾ ਕਿ ਕੋਈ ਪ੍ਰੋਜੈਕਟਸ ਇੱਕ ਤੋਂ ਬਾਅਦ ਇੱਕ ਹੁਣ ਆਉਣੇ ਸ਼ੁਰੂ ਹੋ ਜਾਣ ਬਸ।
ਸਭ ਤੋਂ ਜ਼ਿਆਦਾ ਮਜ਼ਾ ਕਿਹਦੇ ਨਾਲ ਆਉਂਦਾ ਹੁੰਦਾ ਸੀ ਤੁਹਾਨੂੰ ਸ਼ੂਟਿੰਗ ਦੇ ਦੌਰਾਨ?
ਸਭ ਤੋਂ ਜ਼ਿਆਦਾ ਇੰਟੀਮੇਸੀ ਕਿਉਂਕਿ ਮੇਰੀ ਕੁਰਬਾਨ ਦੇ ਨਾਲ ਹੈਗੀ ਸੀ ਤੇ ਆਬਵੀਅਸਲੀ ਉਹਨਾਂ ਦੇ ਨਾਲ ਤਾਂ ਸੀਗਾ ਹੀ। ਬਾਕੀ ਜਿੰਨੇ ਵੀ ਮੇਰੇ ਫੈਮਿਲੀ ਮੈਂਬਰ ਇਸ ਫਿਲਮ ਦੇ ਵਿੱਚ ਹੈਗੇ ਨੇ, ਜਿਵੇਂ ਨਿਸ਼ਾਨ ਜੋ ਮੇਰਾ ਬੇਟਾ ਬਣਿਆ ਹੈ, ਜਾਂ ਬਾਕੀ ਹੋਰ ਜਿੰਨੇ ਵੀ ਸਾਡੇ ਨਾਲ ਦੇ ਮੇਰੇ ਭਾਜੀ ਬਣੇ ਸੀ, ਮਤਲਬ ਵੱਡੇ ਭਾਜੀ ਬਣੇ ਸੀ ਡਾਲੀ ਭਾਜੀ, ਉਹਨਾਂ ਦੇ ਨਾਲ ਤੇ ਮਤਲਬ ਸਭ ਤੋਂ ਜ਼ਿਆਦਾ ਮੇਰਾ ਕੰਮ ਵੀ ਉਹਨਾਂ ਦੇ ਨਾਲ ਸੀਗਾ ਤੇ ਇੰਟਰੈਕਸ਼ਨ ਵੀ ਉਹਨਾਂ ਦੇ ਨਾਲ ਹੀ ਜ਼ਿਆਦਾ ਹੋਇਆ ਤੇ ਮਜ਼ਾ ਵੀ ਉਹਨਾਂ ਦੇ ਨਾਲ ਹੀ ਜ਼ਿਆਦਾ ਆਇਆ। ਬਲਵਿੰਦਰ ਬੁਲਟ ਜੀ, ਉਹ ਪੂਰਾ ਟਿਪੀਕਲ ਆਪਣੇ ਕੈਰੈਕਟਰ ਦੇ ਵਿੱਚ ਇੰਨੇ ਡੁੱਬ ਕੇ ਰਹਿੰਦੇ ਸੀ ਕਿ ਉਹ ਕਿਸੇ ਦੇ ਨਾਲ ਗੱਲ ਹੀ ਨਹੀਂ ਕਰਦੇ ਸੀ, ਤੇ ਇਸ ਕਰਕੇ ਉਹ ਬਹੁਤ ਰਿਜ਼ਰਵ ਰਹਿੰਦੇ ਸੀ, ਆਪਣਾ ਸਾਈਡ ਵਿੱਚ ਆਪਣੇ ਉਸੇ ਜ਼ੋਨ ਦੇ ਵਿੱਚ ਰਹਿੰਦੇ ਸੀ, ਤੇ ਆਪਾਂ ਵੀ ਕਦੀ ਉਹਨਾਂ ਨੂੰ ਜਾ ਕੇ ਡਿਸਟਰਬ ਨਹੀਂ ਕੀਤਾ।
ਤੇ ਬਾਕੀ ਕੈਰੈਕਟਰ ਵੀ ਜਿਹੜੇ ਹੈਗੇ ਨੇ, ਅਨੁਰਾਜ ਵੀ ਤਕਰੀਬਨ ਉਸੇ ਮੂਡ ਦੇ ਵਿੱਚ ਰਹਿੰਦਾ ਸੀ ਔਰ ਉਹਦਾ ਕੈਰੈਕਟਰ ਕਿਉਂਕਿ ਇੰਨਾ ਇੰਟੈਂਸ ਸੀ ਤੇ ਮੈਂ ਉਹਨੂੰ ਡਿਸਟਰਬ ਕਰਨਾ ਵੀ ਨਹੀਂ ਚਾਹਿਆ, ਕਿਉਂਕਿ ਇੱਕ ਜੋ ਰਿਵੈਂਜ ਵਾਲੀ ਜਿਹੜੀ ਚੀਜ਼ ਹੈ, ਜੇ ਤੁਸੀਂ ਬਹੁਤ ਓਵਰ ਫਰੈਂਡਲੀ ਹੋ ਜਾਓਗੇ ਤਾਂ ਫਿਰ ਉਹਨੂੰ ਸ਼ਾਇਦ ਥੋੜ੍ਹਾ ਜਿਹਾ ਸਟਰਗਲ ਕਰਨਾ ਪੈਂਦਾ ਮੇਰੇ ਲਈ ਉਹ ਇਮੋਸ਼ਨਸ ਲੈ ਕੇ ਆਉਣ ਲਈ। ਤੇ ਉਹ ਵੀ ਆਪਾਂ ਇੱਕ ਥੋੜ੍ਹਾ ਜਿਹਾ ਡਿਸਟੈਂਸ ਮੇਨਟੇਨ ਕਰਕੇ ਰੱਖਿਆ ਕਿ ਨਹੀਂ, ਆਪਾਂ ਇੰਨੇ ਕਲੋਜ਼ ਨਹੀਂ ਹੋਣਾ ਕਿ ਉਹਨੂੰ ਐਕਸਪ੍ਰੈਸ ਕਰਨ ਦੇ ਵਿੱਚ ਦਿੱਕਤ ਹੋਵੇ।
ਕੇਬਲ ਵਨ ਵੱਖ-ਵੱਖ ਲੈਂਗੁਏਜਿਸ ਦੇ ਵਿੱਚ ਆਪਣੇ ਪ੍ਰੋਜੈਕਟ ਲੈ ਕੇ ਆ ਰਿਹਾ ਹੈ ਤੇ ਇਸ ਉਪਰਾਲੇ ਨੂੰ ਤੇ ਜਿਹੜਾ ਇੱਕ ਨੌਜਵਾਨਾਂ ਨੂੰ welcome ਕੀਤਾ ਜਾ ਰਿਹਾ ਹੈ, ਨੌਜਵਾਨਾਂ ਨੂੰ ਮੌਕਾ ਦਿੱਤਾ ਜਾ ਰਿਹਾ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਬਾਲੀਵੁੱਡ ਦੇ ਵਿੱਚ ਮੈਨੂੰ ਲੱਗਦਾ ਇਹ ਚੀਜ਼ ਸ਼ਾਇਦ ਨਹੀਂ ਹੁੰਦੀ।
ਜੀ, ਇਹ ਵਾਕਈ ਬਹੁਤ ਵੱਡਾ ਇਨੀਸ਼ੀਏਟਿਵ ਹੈ ਔਰ ਬਹੁਤ ਚੰਗਾ ਇਨੀਸ਼ੀਏਟਿਵ ਹੈ, ਕਿਉਂਕਿ ਕੇਬਲ ਵਨ ਜਿਹੜਾ ਮੈਂ ਕਹਾਣੀਆਂ ਵੀ ਮੈਂ ਦੇਖਦਾ ਕਿ ਜਿਹੜੀਆਂ ਆ ਰਹੀਆਂ ਨੇ, ਸਾਰੀਆਂ ਬਿਲਕੁਲ ਡਿਫਰੈਂਟ ਸਟੋਰੀਜ਼ ਆ ਰਹੀਆਂ, ਤੇ ਵਾਕਈ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਔਰ ਇਹਦੀ ਬਹੁਤ ਜ਼ਿਆਦਾ ਲੋੜ ਵੀ ਹੈ ਸਾਡੀ ਸੁਸਾਇਟੀ ਨੂੰ ਕਿ ਇੱਕੋ ਤਰ੍ਹਾਂ ਦਾ ਜੋਨਰ ਜਿਹੜਾ ਹੈ ਉਹ ਅਸੀਂ ਨਹੀਂ ਦੇਖਣਾ, ਅਸੀਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੇਖਣੀਆਂ। ਔਰ ਨੌਜਵਾਨਾਂ ਵਾਸਤੇ ਤਾਂ ਵਾਕਈ ਬਹੁਤ ਵਧੀਆ ਗੱਲ ਹੈ ਕਿ ਉਹ ਮਤਲਬ ਹਰ ਕਿਸੇ ਨੂੰ ਅੱਗੇ ਕੰਮ ਮਿਲੇਗਾ ਤੇ ਬਹੁਤ ਹੀ ਚੰਗੀ ਚੀਜ਼ ਹੈ ਇਹ।
Thank you sir.
Thank you so much.